ਅੱਛਾ, ਨਾਮ ਨਾ ਤੁਹਾਡਾ ਬੜਾ ਵੱਖਰਾ ਹੈਗਾ, ਮੰਨ ਲਓ ਪੰਕਜ ਕੁਮਾਰ ਤੇ ਹੈ ਤੁਸੀਂ ਸਰਦਾਰ, ਸਿਰ ਤੇ ਦਸਤਾਰ ਸਜਾਈ ਹੋਈ ਹੈ।
ਪਿੱਛੇ ਤੋਂ ਫਿਲਹਾਲ ਹਿੰਦੂ ਫੈਮਿਲੀ ਤੋਂ ਆ, ਪਰ ਇੱਥੇ ਸਾਰੀ ਸਟੱਡੀ ਵਗੈਰਾ ਪੰਜਾਬੀ 'ਚ ਕੀਤੀ ਆ। ਮੈਨੂੰ ਸਿੱਖ ਇਤਿਹਾਸ ਬਹੁਤ ਵਧੀਆ ਲੱਗਿਆ ਜੀ।
ਪੱਗ ਨੂੰ ਜਿਹੜਾ ਤਾਜ ਬਣਾ ਲਿਆ ਤੁਸੀਂ ਆਪਣੇ ਸਿਰ ਦਾ।
ਹਾਂਜੀ ਹਾਂਜੀ।
ਸਿੱਖ ਇਤਿਹਾਸ ਦੀਆਂ ਕੁਰਬਾਨੀਆਂ ਜਿਹੜੀਆਂ ਨੇ ਸਭ ਤੋਂ ਜ਼ਿਆਦਾ ਨੇ, ਤੇ ਕਿਤੇ ਨਾ ਕਿਤੇ ਬਹੁਤ ਪੋਜ਼ਿਟਿਵ ਚੀਜ਼ ਹੈਗੀ ਹੈ ਸਾਡੇ ਸਮਾਜ ਦੇ ਲਈ ਕਿ ਇਹੋ ਜਿਹੇ ਵੀਰ ਜਿਹੜੇ ਸੋਚ ਨੂੰ ਸਲਾਮ ਹੈ, ਜਿਹੜੇ ਪੱਗ ਦੀ ਅਹਿਮੀਅਤ ਸਮਝਦੇ ਆ। ਕਹਿੰਦੇ ਜੰਬੋ ਬਰਗਰ ਤੁਸੀਂ ਖਾਸ ਬਣਾਉਣੇ ਔਰ ਜਿਹੜੇ ਖਾ ਲੈਂਦੇ ਇੱਕੀ ਸੌ ਰੁਪਏ ਇਨਾਮ ਵੀ ਦਿੰਦੇ ਹੋ।
ਹਾਂਜੀ ਵੀਰ ਜੀ।
ਜੋ ਪੰਜ ਮਿੰਟ ਦੇ ਵਿੱਚ ਖਾ ਜਾਊਗਾ ਤੇ ਇੱਕੀ ਸੌ ਰੁਪਏ ਇਨਾਮ ਆ।
ਹਾਂਜੀ, ਪਲੱਸ ਬਰਗਰ ਫ੍ਰੀ ਹੈ ਜੀ, ਉਹਦਾ ਕੋਈ ਪੇ ਨਹੀਂ ਕਰਨਾ।
Burger free.
ਹਾਂਜੀ।
ਸੋ ਹਾਂਜੀ, ਪਹੁੰਚ ਚੁੱਕੇ ਹਾਂ ਅਸੀਂ ਸਰਦਾਰ ਸਾਹਿਬ ਕੋਲ ਤੇ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ, ਨਾਮ ਨਾ ਤੁਹਾਡਾ ਬੜਾ ਵੱਖਰਾ ਹੈਗਾ, ਮੰਨ ਲਓ ਪੰਕਜ ਕੁਮਾਰ ਤੇ ਹੈ ਤੁਸੀਂ ਸਰਦਾਰ, ਸਿਰ ਤੇ ਦਸਤਾਰ ਸਜਾਈ ਹੋਈ ਹੈ। ਤੇ
ਇਹ ਦਰਅਸਲ ਇੱਦਾਂ ਹੀ ਮੈਂ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਜੀ।
ਓਕੇ, ਤੇ ਬਾਈ ਇਹ ਪੱਗ ਵਾਲਾ ਕਨਸੈਪਟ ਫਿਰ ਕਿਵੇਂ ਹੈ? ਮਤਲਬ ਸ਼ੇਅਰ ਵੀ ਤੁਸੀਂ ਲਿਖਿਆ ਹੋਇਆ, ਉਹ ਵੀ ਪੱਗ ਤੇ ਸਾਰਾ ਲਿਖਿਆ ਹੋਇਆ ਨਾ ਕਮੈਂਟ ਵੀ, ਤੇ ਇਹ ਮਤਲਬ ਕਿਵੇਂ ਕਨਸੈਪਟ ਬਣ ਗਿਆ ਵੀ ਹਿੰਦੂ ਫੈਮਿਲੀ ਦੇ ਵਿੱਚੋਂ ਹੋ ਕੇ ਸਿਰ ਤੇ ਦਸਤਾਰ ਸਜਾਉਣਾ?
ਜ਼ਰੂਰ। ਸਰ, ਦਰਅਸਲ ਮੈਂ ਪਿੱਛੇ ਤੋਂ ਫਿਲਹਾਲ ਹਿੰਦੂ ਫੈਮਿਲੀ ਤੋਂ ਆ, ਪਰ ਇੱਥੇ ਸਾਰੀ ਸਟੱਡੀ ਵਗੈਰਾ ਪੰਜਾਬੀ 'ਚ ਕੀਤੀ ਆ। ਮੈਨੂੰ ਸਿੱਖ ਇਤਿਹਾਸ ਬਹੁਤ ਵਧੀਆ ਲੱਗਿਆ ਜੀ।
ਅੱਛਾ, ਤੇ ਫਿਰ ਉਹ ਤੇ ਮਤਲਬ ਪ- ਪੱਗ ਨੂੰ ਜਿਹੜਾ ਤਾਜ ਬਣਾ ਲਿਆ ਤੁਸੀਂ ਆਪਣੇ ਸਿਰ ਦਾ।
ਹਾਂਜੀ, ਕਿਉਂਕਿ ਹਾਂਜੀ ਹਾਂਜੀ ਵੀਰ ਜੀ।
ਤੇ ਬਹੁਤ ਪਿਆਰੀ ਗੱਲ ਆ, ਬਹੁਤ ਚੰਗੀ ਗੱਲ ਆ ਕਿ ਬਾਈ ਮੰਨ ਲਓ ਸਿੱਖ ਇਤਿਹਾਸ ਦੇ ਤਾਂ ਮੈਂ ਪਹਿਲਾਂ ਗੱਲ ਕਰਕੇ ਹਟਾਂ ਕਿ ਸਿੱਖ ਇਤਿਹਾਸ ਦੀਆਂ ਕੁਰਬਾਨੀਆਂ ਜਿਹੜੀਆਂ ਨੇ ਸਭ ਤੋਂ ਜ਼ਿਆਦਾ ਨੇ, ਤੇ ਕਿਤੇ ਨਾ ਕਿਤੇ ਬਹੁਤ ਪੋਜ਼ਿਟਿਵ ਚੀਜ਼ ਹੈਗੀ ਆ ਸਾਡੇ ਸਮਾਜ ਦੇ ਲਈ ਕਿ ਇਹੋ ਜਿਹੇ ਵੀਰ ਜਿਹੜੇ ਸੋਚ ਨੂੰ ਸਲਾਮ ਹੈ, ਜਿਹੜੇ ਪੱਗ ਦੀ ਅਹਿਮੀਅਤ ਸਮਝਦੇ ਆ, ਤੇ ਪੱਗ ਨੂੰ ਜਿਹੜੇ ਪੱਗ ਵੀਰ ਬੰਨ੍ਹਦੇ ਨੇ ਉਹਨਾਂ ਨੂੰ ਵੀ ਸਾਡੀ ਸਲਾਮ ਹੈ। ਤੇ ਪੱਗ ਦੀ ਅਹਿਮੀਅਤ ਸਮਝਣ ਵਾਲੇ ਬਹੁਤ ਘੱਟ ਵੀਰ ਹੁੰਦੇ ਆ। ਤੇ ਬਾਈ ਨਾਲ ਗੱਲਾਂ ਬਾਤਾਂ ਵੀ ਕਰਾਂਗੇ। ਤੇ ਬਾਈ ਕਿੰਨਾ ਟਾਈਮ ਹੋ ਗਿਆ ਇਹ ਸਟਾਲ ਲਗਾਈ ਨੂੰ?
ਤੇ ਵੀਰੇ ਮੈਨੂੰ ਸਾਲ ਹੋ ਗਿਆ ਫਿਲਹਾਲ ਇਸ।
ਸਾਲ ਹੋ ਗਿਆ।
ਹਾਂਜੀ।
ਅੱਛਾ, ਤੇ ਪੜ੍ਹਾਈ ਲਿਖਾਈ ਦੀ ਬਾਈ ਮੈਂ ਗੱਲ ਕਰਾਂ ਤੇ ਕਿੱਥੋਂ ਤੱਕ ਕੀਤੀ ਹੋਈ ਆ?
ਫਾਈਲ ਕਰੇ ਪਲੱਸ ਟੂ ਤੱਕ ਕੀਤੀ ਹੋਈ ਹੈ ਵੀਰ ਜੀ।
ਪਲੱਸ ਟੂ ਤੱਕ ਕੀਤੀ ਹੋਈ ਆ। ਅੱਛਾ, ਉਸ ਤੋਂ ਬਾਅਦ ਫਿਰ ਆਪਣਾ ਕਾਰੋਬਾਰ ਸੈੱਟ ਕਰ ਲਿਆ।
ਹਾਂਜੀ ਵੀਰੇ, ਉਸ ਤੋਂ ਬਾਅਦ ਇਸ ਲਾਈਨ 'ਚ ਆ ਗਿਆ।
ਅੱਛਾ, ਤੇ ਬਾਈ ਫੈਮਿਲੀ ਦੇ ਵਿੱਚ ਪਰਿਵਾਰ ਚ ਕੌਣ ਕੌਣ ਆ?
ਫੈਮਿਲੀ 'ਚ ਮੇਰੇ ਮੰਮੀ ਪਾਪਾ ਜੀ, ਬ੍ਰਦਰ ਹੈ ਜੀ, ਸਿਸਟਰ, ਅਸੀਂ ਚਾਰ ਸੀਗੇ ਭੈਣ ਭਰਾ, ਸਾਰੇ ਮੈਰਿਜ ਹੈ ਜੀ ਤੇ ਮੈਂ ਇਕੱਲਾ ਹੀ ਹਾਂ ਜੀ ਹੁਣ।
ਅੱਛਾ ਅੱਛਾ, ਤੇ ਬਾਈ ਇੱਕ ਨਾ ਜੰਬੋ ਬਰਗਰ ਦੇ ਬੜੇ ਚਰਚੇ ਤੁਹਾਡੇ, ਕਹਿੰਦੇ ਜੰਬੋ ਬਰਗਰ ਤੁਸੀਂ ਖਾਸ ਬਣਾਉਣੇ ਔਰ ਜਿਹੜੇ ਖਾ ਲੈਂਦੇ ਇੱਕੀ ਸੌ ਰੁਪਏ ਇਨਾਮ ਵੀ ਦਿੰਦੇ ਹੋ।
ਹਾਂਜੀ। ਹਾਂਜੀ ਵੀਰ ਜੀ।
ਅੱਛਾ, ਤੇ ਹੁਣ ਤਾਂ ਥੋੜਾ ਜਿਹਾ।
ਇਹਦਾ ਪੰਜ ਮਿੰਟ ਦਾ ਚੈਲੰਜ ਹੈ ਵੀਰੇ, ਪੰਜ ਮਿੰਟ ਚ ਫਿਨਿਸ਼ ਕਰਨਾ ਜੀ, ਤੇ ਉਹਦਾ ਫਿਰ ਇੱਕੀ ਸੌ ਰੁਪਏ ਇਨਾਮ ਹੈ।
ਅੱਛਾ ਅੱਛਾ, ਜੋ ਪੰਜ ਮਿੰਟ ਦੇ ਵਿੱਚ ਖਾ ਜਾਊਗਾ ਤੇ ਇੱਕੀ ਸੌ ਰੁਪਿਆ ਇਨਾਮ ਆ।
ਹਾਂਜੀ, ਪਲੱਸ ਬਰਗਰ ਫ੍ਰੀ ਹੈ ਜੀ, ਉਹਦਾ ਕੋਈ ਪੇ ਨਹੀਂ ਕਰਨਾ।
ਬਰਗਰ ਫ੍ਰੀ।
ਹਾਂਜੀ, ਬਰਗਰ ਦੀ ਕੋਈ ਕੋਸਟ ਨਹੀਂ ਹੈ ਜੀ।
ਅੱਛਾ, ਬਰਗਰ ਦੀ ਕੋਈ ਕੋਸਟ ਨਹੀਂ ਲਈ ਜਾਣੀ। ਲਓ ਜੀ, ਬੜੀ ਕਮਾਲ ਆ। ਮੰਨ ਲਓ ਇਹ ਤਾਂ ਫਿਰ ਇਹ ਹੋ ਗਿਆ ਵੀ ਬੰਦਾ ਜੋ ਕੰਮ ਕਰ ਰਿਹਾ ਖਾਣ ਦੇ ਸ਼ੌਕੀਨ ਆ ਤਾਂ ਤੁਹਾਡੇ ਕੋਲ ਫ੍ਰੀ 'ਚ ਪੈਸੇ ਕਮਾ ਸਕਦਾ ਆ ਕੇ, ਨਾਲੇ ਖਾਣਾ ਵੀ ਫ੍ਰੀ 'ਚ ਖਾਵੇ ਤੇ ਪੈਸੇ ਵੀ ਕਮਾਉਣ ਦਾ ਵਧੀਆ ਜਰੀਆ ਹੈਗਾ।
ਹਾਂਜੀ, ਖਾਣਾ ਵੀ ਫ੍ਰੀ। ਹਾਂਜੀ ਵੀਰ ਜੀ।
ਤੇ ਹੁਣ ਸਰਦਾਰ ਜੀ ਬਰਗਰ ਸਾਡੇ ਲਾ ਰਹੇ ਆ ਤੇ ਪੁੱਛਦੇ ਆ ਕੀ ਕੀ ਐਡ ਹੋ ਰਿਹਾ। ਇਹ ਜੀ ਦੱਸੀ ਚੱਲਿਓ ਹੁਣ ਕੀ ਕੀ ਬਣਾ ਰਹੇ ਹੋ, ਕਿਹੜਾ ਬਰਗਰ ਲੱਗ ਰਿਹਾ?
ਇਹ ਵੀਰੇ ਸਾਡਾ ਰੈਗੂਲਰ ਕਰੀਮ ਸੈਲਡ ਬਰਗਰ ਆ ਜੀ।
Regular cream salad burger, okay.
cream salad, ਹਾਂਜੀ।
ਤੇ ਕਿੰਨੇ ਸਾਲ ਹੋ ਗਏ ਬਾਈ ਇਹ ਬਰਗਰ ਵਾਲੀ ਲਾਈਨ ਦੇ ਵਿੱਚ?
ਤੇ ਬਰਗਰ ਲੰਚ ਵੀਰੇ ਸਾਨੂੰ ਪੰਜ ਸਾਲ ਹੋ ਗਏ ਇਹਨੂੰ, ਪਰ ਬਟ ਹੁਣ ਆਪਣਾ ਕੀਤੇ ਹੋਏ ਇੱਕ ਸਾਲ ਹੀ ਹੋਇਆ ਜੀ।
ਪੰਜ ਸਾਲ ਹੋ ਗਏ। ਓਕੇ।
ਹਾਂਜੀ।
ਤੇ ਲਓ ਜੀ, ਬ੍ਰੈਡ ਸਾਡੇ ਆ ਚੁੱਕੇ ਆ ਤੇ ਹੁਣ ਲੱਗਣ ਜਾ ਰਹੇ ਆ ਬਰਗਰ, ਰੈਗੂਲਰ ਕਰੀਮ ਬਰਗਰ। ਤੇ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਤਿਆਰ ਹੁੰਦੇ ਨੇ। ਬਾਈ ਹਰ ਇੱਕ ਚੀਜ਼ ਫਰੈਸ਼ ਮਿਲੂਗੀ?
ਆਹ ਸਾਡੀ ਕੜੇ ਵਾਲੀ ਟਿੱਕੀ ਆ ਵੀਰ। ਹਾਂਜੀ ਹਾਂਜੀ।
ਅੱਛਾ, ਪਹਿਲਾਂ ਰੈਡੀ ਹੋ ਰਹੀ ਹੈ ਟਿੱਕੀ। ਸੋ ਅੱਛਾ ਸਰਦਾਰ ਸਾਹਿਬ, ਮੰਨ ਲਓ ਇਹਦੇ ਬਰਗਰ ਦੇ ਨਾਲ ਨਾਲ ਸ਼ੌਂਕ ਕੀ ਕੀ ਹੈ?
ਵੀਰ ਹੁਣ ਇਹੀ ਸ਼ੌਂਕ ਸਾਡਾ ਬਣ ਗਿਆ ਜੀ।
ਅੱਛਾ, ਹੁਣ ਇਹੀ ਸ਼ੌਂਕ ਕੰਮ ਨੂੰ ਹੀ ਸ਼ੌਂਕ ਬਣਾ ਲਿਆ।
ਹਾਂਜੀ, ਖਾਣਾ ਤੇ ਲੋਕਾਂ ਨੂੰ ਖਵਾਉਣਾ ਜੀ ਵਧੀਆ।
ਅੱਛਾ, ਕਹਿੰਦੇ ਹੁੰਦੇ ਆ ਨਾ ਬੰਦਾ ਸ਼ੌਂਕ ਦੇ ਨਾਲ ਕੰਮ ਕਰੇ ਤਾਂ ਫਿਰ ਇੱਕ ਨਾ ਇੱਕ ਦਿਨ ਮਿਹਨਤ ਜਿਹੜੀ ਆ ਰੰਗ ਲੈ ਕੇ ਆਉਂਦੀ ਆ।
ਜੀ।
ਤੇ ਇੱਧਰ ਬ੍ਰੈਡ ਵੀ ਸਾਡੇ ਫਰਾਈ ਮੰਨ ਲਓ ਲੱਗ ਰਹੇ ਆ, ਸਿੱਕ ਰਹੇ ਆ।
ਚਲੋ ਜੀ। ਇਹ ਆ ਗਈ ਟੋਮੈਟੋ ਸੌਸ ਵੀਰ।
ਤੇ ਸੌਸ ਆ ਗਈ ਜੀ ਬ੍ਰੈਡ ਦੇ ਉੱਪਰ।
ਹਾਂਜੀ ਵੀਰ।
ਬ੍ਰੈਡ ਕਿਹੜਾ ਯੂਜ਼ ਕਰਦੇ ਹੋ ਜੀ?
ਇਹ ਸਾਡੇ ਕੋਲ ਗੌਰ ਦਾ ਆਂਦਾ, ਸਭ ਤੋਂ ਬੈਸਟ ਹੈ ਜੀ।
ਅੱਛਾ, ਮੰਨ ਲਓ ਬ੍ਰੈਡ ਵੀ ਤੁਹਾਨੂੰ ਕੁਆਲਿਟੀ ਦਾ ਮਿਲਣਾ, ਕੋਈ ਆਮ ਨਹੀਂ ਮਿਲਣਾ।
ਹਾਂਜੀ। ਨਹੀਂ ਵੀਰ ਜੀ।
ਤੇ ਸੌਸ ਆ ਚੁੱਕੀ ਹੈ ਜੀ। ਹੁਣ ਦੱਸ ਦਿਓ ਕੀ ਲਾ ਰਹੇ ਹੋ ਜੀ?
ਉਸ ਤੋਂ ਗ੍ਰੀਨ ਸੌਸ ਆ ਗਈ।
ਗ੍ਰੀਨ ਸੌਸ ਇਹ ਆਪਣੀ ਘਰ ਦੀ ਤਿਆਰ ਕੀਤੀ ਹੁੰਦੀ ਹੈ?
ਚਲਿਏ। ਹਾਂਜੀ ਵੀਰੇ, ਖੁਦ ਆਪਣੀ ਪ੍ਰੀਪਰੇਸ਼ਨ ਹੈ ਜੀ। ਤੇ ਆ ਗਿਆ ਸਾਡਾ ਸੈਲਡ ਮਿਕਸ ਜੀ।
ਓਹੋ ਭਾਜੀ, ਬਰਗਰ ਦੇ ਵਿੱਚ ਸਵੀਟ ਕੌਣ ਕੌਣ ਪਾਉਂਦਾ ਹੈ?
ਫਿਰ ਅੱਜ ਕੱਲ੍ਹ ਹਾਂਜੀ ਵੀਰ ਜੀ, ਆਹ ਦੇਖੋ ਜੀ।
ਅੱਛਾ, ਬਰੋਕਲੀ ਵੀ ਪਾਈ ਹੋਈ ਹੈ, ਉਹ ਬੀਨਸ ਵੀ ਮਿਲਣੀ ਹੈ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਮੰਨ ਲਓ ਇੰਨੀ ਮਹਿੰਗਾਈ ਹੋ ਗਈ, ਤੁਸੀਂ ਟਮਾਟਰ ਵੀ ਪਾਇਆ ਹੋਇਆ। ਵਾਹ ਜੀ ਵਾਹ। ਬਾਈ ਕਹਿੰਦੇ ਮਹਿੰਗਾਈ ਜਿੰਨੀ ਮਰਜ਼ੀ ਹੋ ਜਾਏ ਬਟ ਗਾਹਕ ਨੂੰ ਨਾ ਕੁਆਲਿਟੀ ਦੇਣੀ ਆ। ਮੰਨ ਲਓ ਆਮ ਤੌਰ ਤੇ ਤੁਸੀਂ ਬਹੁਤ ਘੱਟ ਦੇਖਿਆ ਹੋਊਗਾ ਬਰਗਰ ਦੇ ਵਿੱਚ ਇੰਨੀਆਂ ਚੀਜ਼ਾਂ ਪੈਂਦੀਆਂ, ਜਿੱਦਾਂ ਕਿ ਤੁਸੀਂ ਦੇਖ ਲਓ ਬਰੋਕਲੀ, ਸੋਇਆਬੀਨ, ਕੈਰਟ, ਟਮਾਟਰ, ਪਿਆਜ਼ ਔਰ ਆਪਾਂ ਕਹਿ ਸਕਦੇ ਹਾਂ ਬਹੁਤ ਸਾਰੀਆਂ ਚੀਜ਼ਾਂ ਨਾ ਬਰਗਰ ਦੇ ਵਿੱਚ ਪਾਈਆਂ ਪਾਈਆਂ। ਟਿੱਕੀ ਆ ਚੁੱਕੀ ਹੈ ਜੀ, ਗਰਮ ਗਰਮ ਟਿੱਕੀ।
ਇਸ ਤੋਂ ਬਾਅਦ ਟਿੱਕੀ ਹੈ।
ਔਰ ਇਹ ਰੈਗੂਲਰ ਬਰਗਰ।
ਫਿਰ ਆ ਗਈ ਗ੍ਰੀਨ ਸੌਸ ਸਾਡੀ।
ਅੱਛਾ, ਦੁਬਾਰਾ ਤੋਂ ਫੇਰ ਥੋੜੇ ਕਰੰਚੀ ਕਰਾਰੇ ਕਰਨ ਲਈ ਗ੍ਰੀਨ ਸੌਸ ਐਡ ਹੋ ਗਈ ਜੀ।
ਇਹ ਸਾਡਾ ਹੈਗਾ ਕਰੀਮ ਸੈਲਡ।
ਕਰੀਮ ਸੈਲਡ, ਇਹ ਚ ਕੀ ਕੀ ਹੁੰਦਾ ਜੀ?
ਇਹ 'ਚ ਕੈਬੇਜ ਹੁੰਦੀ ਆ, ਕੈਰਟ ਹੁੰਦੀ ਆ।
ਕੈਬੇਜ ਔਰ ਕੈਰਟ।
ਹਾਂਜੀ।
ਵਾਹ ਜੀ ਵਾਹ, ਸੈਲਡ ਆ ਚੁੱਕਿਆ ਜੀ। ਤੇ ਰੇਟ ਕੀ ਹੈ ਜੀ ਬਰਗਰ ਦਾ?
ਚਾਲੀ ਰੁਪਏ ਦਾ ਵੀਰੇ।
ਅੱਛਾ, ਮੰਨ ਲਓ ਫੁੱਲ ਪੈਸਾ ਵਸੂਲ ਹੋਣ ਵਾਲਾ, ਜੇ ਕਿਸੇ ਨੇ ਇੱਕ ਖਾ ਲਿਆ ਤੇ ਪੂਰੇ ਦਿਨ ਭੁੱਖ ਨਹੀਂ ਲੱਗਣੀ।
ਇਹ ਆ ਇਹ ਆ ਗਿਆ ਸਾਡੇ ਨੂਡਲ। ਨੂਡਲ ਤੋਂ ਬਿਨਾਂ ਬਰਗਰ ਅਧੂਰਾ ਹੀ ਹੈ ਵੀਰੇ।
ਨਿਊਡਲ ਆ ਗਏ।
ਲਓ।
ਉਸ ਤੋਂ ਬਾਅਦ ਆ ਗਈ ਫਿਰ ਟਮਾਟੋ ਸੌਸ।
ਅੱਛਾ, ਇੱਕ ਵਾਰੀ ਹੋਰ ਸੌਸ ਆ ਗਈ ਜੀ। ਤੇ ਉਸ ਤੋਂ ਬਾਅਦ ਇਹ ਕੀ ਐਡ ਹੋ ਰਿਹਾ ਜੀ?
ਇਸ ਤੋਂ ਬਾਅਦ ਇਹ ਸਾਡੀ ਤੰਦੂਰੀ ਸੌਸ ਖੁਦ ਹੀ ਪ੍ਰਿਪੇਅਰ ਕੀਤੀ ਹੁੰਦੀ ਹੈ ਬਈ।
ਤੰਦੂਰੀ ਸੌਸ।
ਇਸ ਤੋਂ ਬਾਅਦ ਆ ਗਿਆ ਇਸ ਕਰਾਊਨ।
ਬਸ ਬਰਗਰ ਰੈਡੀ ਹੈ ਜੀ। ਸੋ ਬਰਗਰ ਹੋ ਚੁੱਕਿਆ ਜੀ ਰੈਡੀ, ਹੁਣ ਬਰਗਰ ਹੋਣਗੇ ਪੈਕ। ਤੇ ਔਰ ਇਹ ਜਿਹੜਾ ਬਰਗਰ ਆ ਤੁਸੀਂ ਦੇਖ ਸਕਦੇ ਹੋ ਓਨਲੀ ਚਾਲੀ ਰੁਪਏ ਦਾ ਹੈਗਾ। ਤੇ ਬਾਈ ਜੀ ਲੋਕੇਸ਼ਨ ਕੀ ਆ ਪ੍ਰੋਪਰ ਆਪਣੀ, ਕਿੱਥੇ ਤੁਸੀਂ ਖੜੇ ਹੁੰਦੇ ਹੋ?
ਇਹ ਵੀਰੇ ਸਮਰਾਲਾ ਚੌਂਕ, ਗੁਰੂ ਅਰਜਨ ਦੇਵ ਨਗਰ, ਪੰਜ ਨੰਬਰ ਗਲੀ ਦੇ ਬਿਲਕੁਲ ਜਸਟ ਸਾਹਮਣੇ ਹੈ, ਸਰਦਾਰ ਜੀ ਫਾਸਟ ਫੂਡ।
ਓਕੇ, ਜਦੋਂ ਤੁਸੀਂ ਸਮਰਾਲਾ ਚੌਂਕ ਆਓਗੇ, ਸਮਰਾਲਾ ਚੌਂਕ ਤੋਂ ਬਿਲਕੁਲ ਨਾਲ ਹੀ ਗੁਰੂ ਅਰਜਨ ਦੇਵ ਜੀ ਨਗਰ ਹੈ, ਤਾਂ ਉੱਥੇ ਤੁਸੀਂ ਆ ਕੇ ਜਿਹੜਾ ਪੰਜ ਨੰਬਰ ਗਲੀ ਦੇ ਕੋਲ ਸਰਦਾਰ ਜੀ ਫਾਸਟ ਫੂਡ ਵਾਲੇ ਹੈਗੇ, ਉੱਥੇ ਆ ਕੇ ਤੁਸੀਂ ਨਾ ਟੇਸਟ ਚੈੱਕ ਕਰ ਸਕਦੇ ਹੋ। ਤੇ ਕਮੈਂਟ ਬਾਕਸ ਦੇ ਵਿੱਚ ਵੀ ਅਸੀਂ ਤੁਹਾਨੂੰ ਐਡਰੈਸ ਲੋਕੇਸ਼ਨ ਪ੍ਰੋਪਰ ਮੈਂਸ਼ਨ ਕਰ ਦਾਂਗੇ। ਤੇ ਸਰਦਾਰ ਸਾਹਿਬ, ਜੇ ਮੈਂ ਗੱਲ ਕਰਾਂ ਤਾਂ ਹੋਰ ਕਿਹੜੀ ਕਿਹੜੀ ਆਈਟਮ ਤੁਹਾਡੇ ਕੋਲ ਹੁੰਦੀਆਂ ਨੇ?
ਇਸ ਤੋਂ ਬਾਅਦ ਵੀਰੇ ਸਪਰਿੰਗ ਰੋਲ ਹੁੰਦੇ ਆ ਸਾਡੇ ਕੋਲ, cheese corn roll, bullets, noodle Manchurian, pizza sandwich
ਅੱਛਾ, ਮੰਨ ਲਓ ਸਾਰੀ ਫਾਸਟ ਫੂਡ ਦੀ ਚੀਜ਼ ਤੁਹਾਡੇ ਤੋਂ ਮਿਲਣ ਵਾਲੀ ਹੈ।
ਜੀ, ਸਾਰੀ ਕੁਆਲਿਟੀ।
ਲਓ ਜੀ, ਸਵੀਟ ਕੋਰਨ ਤੁਹਾਨੂੰ ਮਿਲ ਜਾਣੇ ਆ ਤੇ ਉਹ ਨਾਲ ਹੀ ਜਿਹੜਾ ਹੈ ਚੀਜ਼ ਰੋਲ ਮਿਲ ਜਾਣੇ ਆ, ਸਪਰਿੰਗ ਰੋਲ ਔਰ ਨਿਊਡਲ, ਪੀਜ਼ਾ, ਹਰ ਇੱਕ ਯਾਨੀ ਕਿ ਫਾਸਟ ਫੂਡ ਦਾ ਤੁਹਾਨੂੰ ਸਾਰੇ ਦਾ ਸਾਰਾ ਜਿਹੜਾ ਟੇਸਟ ਹੈ ਇੱਕ ਦੁਕਾਨ ਤੋਂ ਹੀ ਮਿਲ ਜਾਣਾ। ਤੇ ਆਓ ਜੀ ਸਰਦਾਰ ਜੀ ਸਾਹਿਬ ਕੋਲ, ਮਾਰੋ ਇੱਕ ਵਾਰੀ ਗੇੜਾ ਤੇ ਟੇਸਟ ਜ਼ਰੂਰ ਟਰਾਈ ਕਰਕੇ ਜਾਇਓ।